ਤਾਂ ਫਿਰ ਇਸ ਦੇ ਲਈ ਜਿਹੜੀ ਆਪਾਂ ਵੀਡੀਓ ਦੇਖ ਰਹੇ ਹਾਂ, ਉਸ ਨੂੰ ਸੁਣਨ ਦੇ ਲਈ, ਦੇਖਣ ਦੇ ਲਈ ਅਸੀਂ ਉਸ ਵੀਡੀਓ ਨੂੰ ਸ਼ੇਅਰ ਕਰਾਂਗੇ। ਵੀਡੀਓ ਦੇ ਹੇਠਾਂ ਦੇਖੋ ਸ਼ੇਅਰ ਵਾਲੀ ਆਪਸ਼ਨ ਹੈ, ਆਪਾਂ ਸ਼ੇਅਰ ਵਾਲੇ ਆਪਸ਼ਨ ਦੇ ਉੱਪਰ ਕਲਿੱਕ ਕਰ ਲੈਣਾ। ਉਸ ਤੋਂ ਬਾਅਦ ਇੱਥੋਂ ਤਿੰਨ ਬਿੰਦੂ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ ਅਤੇ ਉਸ ਤੋਂ ਬਾਅਦ ਇੱਥੇ ਆਪਾਂ Google Chrome ਦਾ ਇੱਕ ਸਾਨੂੰ ਆਈਕਨ ਦਿਖਾਈ ਦੇਵੇਗਾ, ਆਪਾਂ Google Chrome ਦੇ ਉੱਪਰ ਇਸ ਵੀਡੀਓ ਨੂੰ ਸ਼ੇਅਰ ਕਰ ਲੈਣਾ ਹੈ। ਹੁਣ ਜਿਸ ਤਰ੍ਹਾਂ ਹੀ ਅਸੀਂ Google Chrome ਦੇ ਉੱਪਰ ਇਸ ਵੀਡੀਓ ਨੂੰ ਸ਼ੇਅਰ ਕਰਾਂਗੇ ਤਾਂ ਫਿਰ ਇਹ ਵੀਡੀਓ Google Chrome ਦੇ ਵਿੱਚ ਪਲੇ ਹੋਣੀ ਸ਼ੁਰੂ ਹੋ ਜਾਵੇਗੀ। ਤਾਂ ਫਿਰ ਹੁਣ ਇਸ ਨੂੰ ਜੇਕਰ ਅਸੀਂ ਆਪਣੇ ਮੋਬਾਈਲ ਦੇ ਹੋਮ ਬਟਨ ਦੇ ਉੱਪਰ ਜਾ ਕੇ ਬਾਹਰ ਆ ਜਾਂਗੇ ਜਾਂ ਸਕਰੀਨ ਸਾਡੀ ਆਫ ਹੋ ਜਾਵੇਗੀ ਤਾਂ ਵੀ ਇਹ ਵੀਡੀਓ ਚੱਲਦੀ ਰਹੇਗੀ।
ਖੋਲ੍ਹਣ ਵਾਲਾ ਪਾਸਵਰਡ ਵੀ ਮੋਬਾਈਲ ਦੇ ਤਾਲੇ ਦੀ ਚਾਬੀ ਹੀ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ।
ਆਪਾਂ ਮੋਬਾਈਲ ਦੀ ਹੋਮ ਸਕਰੀਨ ਦੇ ਉੱਪਰ ਆ ਜਾਂਦੇ ਹਾਂ।
ਹੁਣ ਜੇਕਰ ਆਪਾਂ ਮੰਨ ਲਈਏ ਕਿ ਤੁਹਾਡੇ ਨਾਲ ਲੌਗਇਨ ਕਰ ਲੋਗੇ ਤਾਂ ਫਿਰ ਤੁਹਾਡੇ ਮੋਬਾਈਲ ਇੱਥੇ ਸ਼ੋਅ ਹੋ ਜਾਣਗੇ।
ਹੁਣ ਦੇਖੋ ਨੋਟੀਫਿਕੇਸ਼ਨ ਦੇ ਵਿੱਚ ਵੀਡੀਓ ਚੱਲ ਰਹੀ ਹੈ ਅਤੇ ਮੋਬਾਈਲ ਦੀ ਸਕਰੀਨ ਆਫ ਹੋ ਜਾਵੇਗੀ ਕੁਝ ਹੀ ਸੈਕਿੰਡ ਤੋਂ ਬਾਅਦ, ਉਸ ਤੋਂ ਬਾਅਦ ਵੀ ਸਾਨੂੰ ਇਸ ਵੀਡੀਓ ਦੀ ਆਵਾਜ਼ ਸੁਣਾਈ ਦਿੰਦੀ ਰਹੇਗੀ।
ਜਿਵੇਂ ਇਸ ਡਿਵਾਈਸ ਦੇ ਵਿੱਚ ਇਸ ਵਕਤ ਦੋ ਮੋਬਾਈਲ ਸ਼ੋਅ ਹੋ ਰਹੇ ਨੇ, ਤਾਂ ਹੁਣ ਮੰਨ ਲਓ ਤੁਸੀਂ ਜਿਹੜਾ ਹੇਠਾਂ ਰੀਅਲਮੀ ਬਾਰਾਂ ਮੋਬਾਈਲ ਸ਼ੋਅ ਹੋ ਰਿਹਾ, ਇਸ ਦਾ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਅਤੇ ਇਸ ਦਾ ਪਾਸਵਰਡ ਤੁਸੀਂ ਖੋਲ੍ਹਣਾ ਹੈ, ਤਾਂ ਫਿਰ ਇਸ ਦੇ।
ਦੇਖੋ ਮੋਬਾਈਲ ਦੀ ਸਕਰੀਨ ਆਫ ਹੋ ਚੁੱਕੀ ਹੈ ਅਤੇ ਵੀਡੀਓ ਦੀ ਆਵਾਜ਼ ਸਾਨੂੰ ਸੁਣਾਈ ਦੇ ਰਹੀ ਹੈ। ਪਰੰਤੂ ਇਸ ਦੇ ਲਈ ਦੋਸਤੋ ਯਾਦ ਰੱਖਿਓ ਕਿ ਤੁਹਾਨੂੰ Google Chrome ਦੇ ਨੋਟੀਫਿਕੇਸ਼ਨ ਨੂੰ ਔਨ ਕਰਨ ਦੀ ਜ਼ਰੂਰਤ ਪਵੇਗੀ। ਉਸ ਦੇ ਲਈ ਆਪਾਂ Google Chrome ਦੇ ਉੱਪਰ ਸੈਟਿੰਗ ਦੇ ਵਿੱਚ ਚਲੇ ਜਾਵਾਂਗੇ। ਤਾਂ ਫਿਰ ਇੱਥੇ ਤੁਸੀਂ ਦੇਖੋਗੇ ਕਿ ਮੈਨੇਜ ਨੋਟੀਫਿਕੇਸ਼ਨ ਦੇ ਉੱਪਰ ਆਪਾਂ ਜਾਵਾਂਗੇ ਅਤੇ ਇੱਥੋਂ ਅਲੋ ਨੋਟੀਫਿਕੇਸ਼ਨ ਕਰ ਦੇਵਾਂਗੇ ਅਤੇ ਜੇਕਰ ਇਹ ਨੋਟੀਫਿਕੇਸ਼ਨ ਅਲੋ ਹੋਣਗੇ ਤਾਂ ਹੀ ਤੁਹਾਨੂੰ ਵੀਡੀਓ ਦੀ ਆਵਾਜ਼ ਉੱਥੇ ਸੁਣਾਈ ਦੇਵੇਗੀ। ਅਤੇ ਜੇਕਰ ਬਾਰ-ਬਾਰ ਤੁਹਾਡੇ ਮੋਬਾਈਲ ਦੀ ਸਕਰੀਨ ਆਫ ਹੋ ਜਾਂਦੀ ਹੈ ਤਾਂ ਇਸ ਦੇ ਲਈ ਤੁਸੀਂ ਆਪਣੇ ਮੋਬਾਈਲ ਦੀ ਸੈਟਿੰਗ ਦੇ ਵਿੱਚ ਚਲੇ ਜਾਣਾ ਹੈ, ਡਿਸਪਲੇ ਦੇ ਵਿੱਚ ਚਲੇ ਜਾਣਾ ਹੈ। ਡਿਸਪਲੇ ਦੇ ਵਿੱਚ ਜਾਣ ਤੋਂ ਬਾਅਦ ਤੁਸੀਂ ਇੱਥੇ ਦੇਖੋਗੇ ਤੁਹਾਨੂੰ ਇੱਕ ਫੰਕਸ਼ਨ ਦਿਖਾਈ ਦੇਵੇਗਾ ਆਟੋ ਸਕਰੀਨ ਆਫ। ਤੁਸੀਂ ਇਸ ਦੇ ਉੱਪਰ ਜਾ ਕੇ ਤੁਸੀਂ ਆਪਣੀ ਸਕਰੀਨ ਨੂੰ ਆਫ ਹੋਣ ਦਾ ਸਮਾਂ ਵਧਾ ਸਕਦੇ ਹੋ। ਮੈਕਸਿਮਮ ਸਮੇਂ ਦੇ ਉੱਪਰ ਤੁਸੀਂ ਕਰ ਲਓ ਤਾਂ ਫਿਰ ਤੁਹਾਡੀ ਸਕਰੀਨ ਉਨੀ ਦੇਰ ਆਫ ਨਹੀਂ ਹੋਵੇਗੀ ਅਤੇ ਤੁਸੀਂ ਵੀਡੀਓ ਨੂੰ ਦੇਖਦੇ ਰਹੋਗੇ।